PTC News ਤੇ ਡਿਜੀਟਲ ਪਲੇਟਫਾਰਮ ਤੁਸੀਂ ਦੇਖ ਰਹੇ ਹੋ, ਮੈਂ ਹਾਂ ਦਲੀਪ ਸਿੰਘ। Kisan Andolan ਦੇ ਨਾਲ ਸੰਬੰਧਿਤ ਚਾਰ ਅਹਿਮ ਖਬਰਾਂ ਬਾਰੇ ਅਸੀਂ ਤੁਹਾਡੇ ਨਾਲ ਅੱਜ ਗੱਲਬਾਤ ਕਰਾਂਗੇ। ਇਹਨਾਂ ਚਾਰ ਖਬਰਾਂ ਦੇ ਵਿੱਚ ਸਭ ਤੋਂ ਅਹਿਮ ਖਬਰ ਹੈ NSA ਲਗਾਉਣ ਬਾਰੇ। Haryana Police ਵੱਲੋਂ ਪਹਿਲਾਂ ਇਹ ਐਲਾਨ ਕੀਤਾ ਗਿਆ ਸੀ ਕਿ ਪੰਜਾਬ ਦੇ ਕਿਸਾਨ, ਪੰਜਾਬ ਵਾਲੇ ਪਾਸਿਓਂ ਕਿਸਾਨ ਆਗੂ ਜਿਹੜੇ ਪ੍ਰਦਰਸ਼ਨ ਵਿੱਚ ਸ਼ਾਮਲ ਨੇ, ਉਹਨਾਂ ਦੇ ਖਿਲਾਫ NSA ਲਗਾਈ ਜਾਏਗੀ ਲੋੜ ਪੈਣ ਤੇ। ਇਹ ਖਬਰ ਕੀ ਸੀ? ਇਸ ਤੋਂ ਬਾਅਦ Haryana Police ਨੇ ਆਪਣੇ ਬਿਆਨ ਤੋਂ ਹੀ ਵਾਪਸੀ ਕਰ ਲਈ, ਇਸ ਖਬਰ ਬਾਰੇ ਦੱਸਾਂਗੇ। ਦੂਜੀ ਗੱਲ ਇਹ ਹੈ ਕਿ ਹਰਿਆਣਾ ਦੇ ਰੋਹਤਕ ਦੇ ਵਿੱਚ ਪੰਜਾਬ ਦਾ ਇੱਕ ਕਿਸਾਨ ਫੱਟੜ ਹਾਲਤ ਦੇ ਵਿੱਚ, ਜ਼ਖਮੀ ਹਾਲਾਤ ਦੇ ਵਿੱਚ ਉੱਥੇ ਦਾਖਲ ਹੈ, ਉਸ ਦੀ ਹਾਲਤ ਬਾਰੇ ਵੀ ਗੱਲਬਾਤ ਕਰਾਂਗੇ। ਤੀਜੀ ਖਬਰ ਹੈ ਖਨੌਰੀ ਬਾਰਡਰ ਤੇ ਇੱਕ ਹੋਰ ਕਿਸਾਨ ਦੀ ਮੌਤ ਹੋਈ ਹੈ, ਉਸ ਬਾਰੇ ਵੀ ਅਸੀਂ ਗੱਲਬਾਤ ਕਰਾਂਗੇ। ਤੇ ਚੌਥੀ ਖਬਰ ਇਹ ਹੈ ਕਿ ਨੌਜਵਾਨ ਕਿਸਾਨ ਜਿਸ ਦੀ ਮੌਤ ਹੋਈ ਸੀ ਖਨੌਰੀ ਬਾਰਡਰ ਤੇ, ਉਸ ਦੇ ਪਰਿਵਾਰ ਨੂੰ ਮੁਆਵਜ਼ੇ ਦਾ ਵੀ ਐਲਾਨ ਕੀਤਾ ਗਿਆ ਤੇ ਨੌਕਰੀ ਦੇਣ ਦਾ ਵੀ ਐਲਾਨ ਕੀਤਾ ਗਿਆ। ਤਾਂ ਇਹਨਾਂ ਚਾਰਾਂ ਖਬਰਾਂ ਬਾਰੇ ਤਫਸੀਲ 'ਚ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਖਬਰ ਹੁਣ ਦੱਸੀਏ ਤੁਹਾਨੂੰ NSA ਬਾਰੇ। ਕੱਲ ਦੇਰ ਰਾਤ ਖਬਰ ਇਹ ਆਈ ਕਿ ਅੰਬਾਲਾ ਪੁਲਿਸ ਨੇ ਆਪਣੇ ਟਵਿੱਟਰ ਹੈਂਡਲ ਤੇ ਇੱਕ ਬਿਆਨ ਜਾਰੀ ਕੀਤਾ ਤੇ ਕਿਹਾ ਕਿ ਗੜਬੜੀ ਪੈਦਾ ਕਰਨ ਵਾਲੇ ਕਿਸਾਨ ਆਗੂਆਂ ਦੇ ਖਿਲਾਫ NSA ਲਗਾਉਣ ਦੀ ਵੀ ਤਿਆਰੀ ਕੀਤੀ ਜਾ ਰਹੀ ਹੈ। ਤੁਹਾਨੂੰ ਪਤਾ ਹੈ ਕਿ NSA ਉਹੀ ਕਾਨੂੰਨ ਹੈ ਜੋ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਦੇ ਖਿਲਾਫ ਲਗਾ ਕੇ ਉਹਨਾਂ ਨੂੰ ਅਤੇ ਉਹਨਾਂ ਦੇ ਸਾਥੀਆਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ 1 ਸਾਲ ਤੋਂ ਤਕਰੀਬਨ ਬੰਦ ਕੀਤਾ ਗਿਆ ਹੈ। ਇਹੀ ਉਹ ਕਾਨੂੰਨ ਹੈ, ਰਾਸ਼ਟਰੀ ਸੁਰੱਖਿਆ ਕਾਨੂੰਨ ਕਿਹਾ ਜਾਂਦਾ ਇਸ ਨੂੰ। ਇਸ ਕਾਨੂੰਨ ਨੂੰ ਕਿਸਾਨਾਂ ਅਤੇ ਕਿਸਾਨ ਆਗੂਆਂ ਤੇ ਲਗਾਉਣ ਦੀ ਤਿਆਰੀ Haryana Police ਕਰ ਰਹੀ ਸੀ। ਤੁਹਾਨੂੰ ਪਤਾ ਹੈ ਕਿ 21 ਫਰਵਰੀ ਨੂੰ Shambhu Border ਅਤੇ ਖਨੌਰੀ ਬਾਰਡਰ ਤੇ ਹਿੰਸਕ ਝੜਪਾਂ ਹੋਈਆਂ ਸਨ Haryana Police ਦੇ ਜਵਾਨਾਂ ਅਤੇ ਕਿਸਾਨਾਂ ਦੇ ਵਿਚਾਲੇ। ਉਸ ਤੋਂ ਬਾਅਦ Haryana Police ਨੇ ਇਹ ਫੈਸਲਾ ਲਿਆ, ਆਪਣੇ ਟਵਿੱਟਰ ਹੈਂਡਲ ਤੇ ਇਹ ਬਿਆਨ ਜਾਰੀ ਕੀਤਾ। ਜਦੋਂ ਇਸ ਬਿਆਨ ਬਾਰੇ ਮੀਡੀਆ ਨੂੰ ਪਤਾ ਲੱਗਿਆ ਤੇ ਲੋਕਾਂ ਨੂੰ ਪਤਾ ਲੱਗਿਆ ਤਾਂ ਇਸ ਬਿਆਨ ਦੀ ਨਿਖੇਧੀ ਕੀਤੀ ਗਈ ਅਤੇ ਚਾਰੇ ਪਾਸੇ ਇਸ ਦੀ ਲੋਕਾਂ ਨੇ ਇਸ ਦੀ ਕ੍ਰਿਟਿਸਿਜ਼ਮ ਕੀਤਾ ਤੇ ਕਿਹਾ ਕਿ ਇਸ ਤਰ੍ਹਾਂ ਦਾ ਕਾਨੂੰਨ ਕਿਸਾਨਾਂ ਤੇ ਲਗਾਉਣਾ ਕਿੰਨਾ ਜਾਇਜ਼ ਹੈ। ਇਸ ਤੋਂ ਕੁਝ ਦੇਰ ਬਾਅਦ ਹੀ ਕਿ ਕੁਝ ਮਿੰਟਾਂ ਬਾਅਦ ਹੀ Haryana Police ਨੇ, ਜਦੋਂ ਇਹ ਖਬਰ ਫੈਲੀ ਤਾਂ Haryana Police ਨੇ ਬਿਆਨ ਜਾਰੀ ਕਰਕੇ ਮੁੜ ਕਿਹਾ ਕਿ ਅਸੀਂ NSA ਦਾ ਕਾਨੂੰਨ ਕਿਸਾਨਾਂ ਦੇ ਉੱਪਰ ਨਹੀਂ ਲਗਾਉਣ ਦੀ ਸੋਚ ਰਹੇ ਹਾਂ, ਅਸੀਂ ਇਹ ਫੈਸਲਾ ਵਾਪਸ ਲੈਂਦੇ ਹਾਂ, ਕਿਉਂਕਿ ਇਸ ਤਰ੍ਹਾਂ ਦਾ ਕਾਨੂੰਨ, ਰਾਸ਼ਟਰੀ ਸੁਰੱਖਿਆ ਕਾਨੂੰਨ ਕਿਸਾਨਾਂ ਤੇ ਲਗਾਉਣ ਦੀ ਜਿਹੜੀ ਗੱਲ ਆਈ ਸੀ, ਉਸ ਤੋਂ ਬਾਅਦ ਵੱਡੇ ਪੱਧਰ ਤੇ ਇਸ ਤੇ ਨਿਖੇਧੀ ਹੋ ਰਹੀ ਸੀ। Haryana Police ਨੇ ਫਿਰ ਇਹ ਅਪੀਲ ਕੀਤੀ ਕਿ ਅਸੀਂ ਕਿਸਾਨ ਆਗੂਆਂ ਅਤੇ ਕਿਸਾਨ ਪ੍ਰਦਰਸ਼ਨਕਾਰੀਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਕਿਸੇ ਤਰ੍ਹਾਂ ਦੇ ਜਾਨੀ ਮਾਲੀ ਨੁਕਸਾਨ ਦਾ ਨੁਕਸਾਨ ਨਾ ਹੋਵੇ, ਇਸ ਤਰ੍ਹਾਂ ਦੀ ਕੋਸ਼ਿਸ਼ ਕੀਤਾ ਜਾਵੇ ਜਦੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕਿਉਂਕਿ 21 ਫਰਵਰੀ ਨੂੰ ਖਨੌਰੀ ਬਾਰਡਰ ਤੇ ਅਤੇ Shambhu Border ਤੇ ਹਿੰਸਕ ਝੜਪਾਂ ਹੋਈਆਂ ਸੀ, ਹੰਝੂ ਗੈਸ ਦੇ ਗੋਲੇ ਵੀ ਚਲਾਏ ਗਏ ਸੀ ਪੁਲਿਸ ਵੱਲੋਂ ਕਿਸਾਨਾਂ ਨੂੰ ਪਿੱਛੇ ਧੱਕਣ ਦੇ ਲਈ। ਇਸ ਦੌਰਾਨ ਖਨੌਰੀ ਬਾਰਡਰ ਤੇ ਇਹ ਕਿਹਾ ਗਿਆ ਕਿ ਗੋਲੀ ਲੱਗਣ ਕਾਰਨ ਬਠਿੰਡਾ ਦੇ ਇੱਕ ਨੌਜਵਾਨ ਕਿਸਾਨ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਹਫੜਾ ਦਫੜੀ ਦਾ ਮਾਹੌਲ ਰਿਹਾ। ਅਤੇ Haryana Police ਵੱਲੋਂ ਇੱਕ ਹੋਰ ਬਿਆਨ ਜਾਰੀ ਕੀਤਾ ਗਿਆ ਸੀ ਕੱਲ ਦੇਰ ਸ਼ਾਮ ਕਿ ਜੇਕਰ ਇਹ ਪਾਇਆ ਜਾਂਦਾ ਹੈ ਕਿ ਜਨਤਕ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਇਆ ਗਿਆ ਤਾਂ ਕਿਸਾਨ ਆਗੂਆਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ ਅਤੇ ਉਹਨਾਂ ਦੀ ਜਿਹੜੀ ਜਾਇਦਾਦ ਹੈ ਉਹ ਵੀ ਕੁਰਕ ਕਰਨ ਦੀ ਕਾਰਵਾਈ ਆਰੰਭੀ ਜਾ ਸਕਦੀ ਹੈ। ਤਾਂ ਜਾਇਦਾਦ ਕੁਰਕ ਕਰਨ ਦੀ ਕਾਰਵਾਈ ਆਰੰਭਣ ਅਤੇ ਉਸ ਤੋਂ ਬਾਅਦ NSA ਲਗਾਉਣ ਦੇ ਜਿਹੜੇ ਦੋ ਬਿਆਨ ਆਏ ਸੀ, ਉਸ ਤੋਂ ਬਾਅਦ ਜ਼ਬਰਦਸਤ ਨਿਖੇਧੀ ਹੋਈ, ਜਿਸ ਤੋਂ ਬਾਅਦ Haryana Police ਨੇ ਹੁਣ ਆਪਣੇ ਬਿਆਨ ਤੋਂ ਵਾਪਸੀ ਲੈ ਲਈ ਹੈ। ਹੁਣ ਆਪਣੇ ਸਟੈਂਡ ਤੋਂ ਵਾਪਸ ਹੋ ਗਈ ਹੈ Haryana Police ਅਤੇ ਹੁਣ ਕਿਹਾ ਕਿ ਅਸੀਂ NSA ਕਿਸਾਨ ਆਗੂਆਂ ਤੇ ਨਹੀਂ ਲਗਾਵਾਂਗੇ, ਪਰ ਅਸੀਂ ਇਹ ਅਪੀਲ ਕਰਦੇ ਹਾਂ ਕਿ ਕਿਸਾਨ ਆਗੂ ਸ਼ਾਂਤੀ ਬਣਾਈ ਰੱਖਣ, ਪ੍ਰਦਰਸ਼ਨ ਕਰਨ। ਪ੍ਰਦਰਸ਼ਨ ਕਰਨ ਦਾ ਸਭ ਨੂੰ ਆਪਣਾ ਆਪਣਾ ਹੱਕ ਹੈ, ਪਰ NSA ਅਸੀਂ ਹੁਣ ਨਹੀਂ ਲਗਾਉਣ ਜਾ ਰਹੇ, ਸ਼ਾਂਤੀ ਦੀ ਅਪੀਲ ਕਰਦੇ ਹਾਂ। ਤਾਂ ਇਹ ਅਹਿਮ ਖਬਰ ਹੈ NSA ਲਗਾਉਣ ਦੀ। ਜਦੋਂ ਇਹ ਸਵੇਰੇ ਖਬਰ ਲੋਕਾਂ 'ਚ ਨਸ਼ਰ ਹੋਈ, ਮੀਡੀਆ 'ਚ ਨਸ਼ਰ ਹੋਈ, ਤਾਂ ਵੱਡੇ ਪੱਧਰ ਤੇ ਨਿਖੇਧੀ ਹੋਈ। ਤਾਂ ਅਸੀਂ ਦੱਸੀ ਤੁਹਾਨੂੰ NSA ਵਾਲੀ ਗੱਲ ਜੋ ਕਿਸਾਨਾਂ ਤੇ ਲਗਾਉਣ ਦੀ ਤਿਆਰੀ ਕਰ ਰਹੀ ਸੀ Haryana Police. ਹੁਣ ਆਪਣੇ ਬਿਆਨ ਤੋਂ Haryana Police ਪਲਟ ਗਈ ਹੈ ਤੇ NSA ਨਾ ਲਗਾਉਣ ਦੀ ਇਹਨਾਂ ਨੇ ਫੈਸਲਾ ਕੀਤਾ। ਇਹ ਰਹੀ NSA ਵਾਲੀ ਖਬਰ। ਦੂਜੀ ਖਬਰ ਹੈ ਹਰਿਆਣਾ ਦੇ ਰੋਹਤਕ ਦੇ ਵਿੱਚ ਦੀ। ਹਰਿਆਣਾ ਦੇ ਇੱਕ ਹਸਪਤਾਲ ਦੇ ਵਿੱਚ ਸੰਗਰੂਰ ਦਾ ਇੱਕ ਕਿਸਾਨ ਹੈ ਪ੍ਰਿਤਪਾਲ ਸਿੰਘ। ਪ੍ਰਿਤਪਾਲ ਸਿੰਘ 21 ਫਰਵਰੀ ਨੂੰ ਖਨੌਰੀ ਬਾਰਡਰ ਤੇ ਪ੍ਰਦਰਸ਼ਨ ਕਰ ਰਹੇ ਸੀ, ਅਜਿਹੀ ਖਬਰ ਆਈ, ਜਿਸ ਤੋਂ ਬਾਅਦ ਇਹ ਕਿਹਾ ਗਿਆ ਕਿ ਕਥਿਤ ਤੌਰ ਤੇ ਪ੍ਰਿਤਪਾਲ ਸਿੰਘ ਨੂੰ ਅਤੇ ਉਹਨਾਂ ਦੇ ਨਾਲ ਕਈ ਸਾਥੀਆਂ ਨੂੰ ਅਗਵਾ ਕਰ ਲਿਆ ਗਿਆ ਹਰਿਆਣਾ ਵਾਲੇ ਪਾਸਿਓਂ ਫੱਟੜ ਹਾਲਤ ਦੇ ਵਿੱਚ, ਕਿਉਂਕਿ ਤੁਹਾਨੂੰ ਪਤਾ ਹੈ ਕਿ 21 ਫਰਵਰੀ ਨੂੰ ਖਨੌਰੀ ਬਾਰਡਰ ਤੇ ਜ਼ਬਰਦਸਤ ਝੜਪ ਹੋਈ ਸੀ, ਜਿਸ ਦੇ ਵਿੱਚ ਨੌਜਵਾਨ ਕਿਸਾਨ ਦੀ ਮੌਤ ਹੋਈ ਅਤੇ ਕਈ ਲੋਕ ਜ਼ਖਮੀ ਹੋਏ ਸੀ। ਉਹਨਾਂ ਜ਼ਖਮੀਆਂ ਦੇ ਵਿੱਚ ਪ੍ਰਿਤਪਾਲ ਸਿੰਘ ਵੀ ਸੀ। ਪ੍ਰਿਤਪਾਲ ਸਿੰਘ ਇਸ ਸਮੇਂ ਰੋਹਤਕ ਦੇ ਹਸਪਤਾਲ ਦੇ ਵਿੱਚ ਬੇਹੱਦ ਗੰਭੀਰ ਹਾਲਤ ਦੇ ਵਿੱਚ ਦਾਖਲ ਨੇ। ਉਹਨਾਂ ਦੀਆਂ ਕਈ ਹੱਡੀਆਂ ਟੁੱਟ ਗਈਆਂ ਨੇ, ਉਹਨਾਂ ਦੇ ਸਿਰ ਤੇ ਵੀ ਸੱਟ ਹੈ, ਉਹਨਾਂ ਦੇ ਜਬਾੜੇ ਤੇ ਵੀ ਸੱਟ ਹੈ। ਇਸ ਤੋਂ ਬਾਅਦ ਇਹ ਕਿਹਾ ਜਾ ਰਿਹਾ, ਇਹ ਇਲਜ਼ਾਮ ਲਗਾਇਆ ਜਾ ਰਿਹਾ ਹੈ ਕਿ ਹਰਿਆਣਾ ਵਾਲੇ ਪਾਸਿਓਂ ਪ੍ਰਿਤਪਾਲ ਸਿੰਘ ਨੂੰ ਅਗਵਾ ਕੀਤਾ ਗਿਆ ਸੀ ਅਤੇ ਹੁਣ ਉਹਨਾਂ ਦੇ ਉੱਪਰ ਇਹ ਵੀ ਖਬਰ ਹੈ ਕਿ ਧਾਰਾ 307 ਲਗਾਈ ਗਈ ਹੈ, ਕਿਉਂਕਿ ਉਹਨਾਂ ਦਾ ਇਲਾਜ ਚੱਲ ਰਿਹਾ, ਇਸ ਕਰਕੇ ਉਹਨਾਂ ਨੂੰ ਫਿਲਹਾਲ ਜੇਲ੍ਹ ਨਹੀਂ ਭੇਜਿਆ ਗਿਆ, ਫਿਲਹਾਲ ਉਹਨਾਂ ਨੂੰ ਕਸਟਡੀ ਵਿੱਚ ਨਹੀਂ ਰੱਖਿਆ ਗਿਆ ਕਿਉਂਕਿ ਉਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ ਹੈ। ਪਰਿਵਾਰ ਵੱਲੋਂ ਇਹ ਵੀ ਮੰਗ ਕੀਤੀ ਗਈ ਹੈ, ਪ੍ਰਿਤਪਾਲ ਸਿੰਘ ਦਾ ਪਰਿਵਾਰ ਇਹ ਕਹਿ ਰਿਹਾ ਜੋ ਸੰਗਰੂਰ ਵਿੱਚ ਰਹਿੰਦਾ ਹੈ, ਪਰਿਵਾਰ ਉਹਨਾਂ ਦਾ ਕਹਿੰਦਾ ਹੈ ਕਿ ਪ੍ਰਿਤਪਾਲ ਸਿੰਘ ਦਾ ਚੰਗਾ ਇਲਾਜ ਰੋਹਤਕ ਵਿੱਚ ਨਹੀਂ ਹੋ ਰਿਹਾ, ਇਸ ਕਰਕੇ ਉਹਨਾਂ ਨੂੰ ਪੰਜਾਬ ਦੇ ਹਸਪਤਾਲ ਵਿੱਚ ਸ਼ਿਫਟ ਕੀਤਾ ਜਾਵੇ, ਇਹ ਮੰਗ ਕੀਤੀ ਜਾ ਰਹੀ ਹੈ। ਪਰ ਇਹ ਵੀ ਇਲਜ਼ਾਮ ਲਗਾਏ ਜਾ ਰਹੇ ਨੇ ਕਿ Haryana Police ਪ੍ਰਿਤਪਾਲ ਸਿੰਘ ਹੋਰਾਂ ਨੂੰ ਹਰਿਆਣਾ ਦੇ ਇਸ ਹਸਪਤਾਲ ਚੋਂ ਬਾਹਰ ਨਹੀਂ ਕੱਢ ਰਹੀ ਅਤੇ ਉਹਨਾਂ ਤੇ ਧਾਰਾ 307 ਲਗਾਈ ਗਈ ਹੈ। ਪ੍ਰਿਤਪਾਲ ਸਿੰਘ ਦੀ ਤਾਂ ਰਹੀ ਇੱਕ ਗੱਲ, ਇਸ ਤੋਂ ਇਲਾਵਾ ਕਰੀਬ ਇੱਕ ਦਰਜਨ ਕਿਸਾਨ ਜੋ ਪੰਜਾਬ ਵਾਲੇ ਪਾਸਿਓਂ ਨੇ, ਉਹਨਾਂ ਨੂੰ ਹਰਿਆਣਾ ਦੇ ਵੱਖ-ਵੱਖ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਗਿਆ ਫੱਟੜ ਹਾਲਤ ਦੇ ਵਿੱਚ, ਕਿਉਂਕਿ 21 ਫਰਵਰੀ ਨੂੰ ਜੋ ਹਿੰਸਾ ਹੋਈ ਸੀ ਉਸ ਦੇ ਵਿੱਚ ਇਹ ਕਿਸਾਨ ਜ਼ਖਮੀ ਹੋਏ ਸੀ ਤੇ ਇੱਕ ਨੌਜਵਾਨ ਕਿਸਾਨ ਦੀ ਮੌਤ ਵੀ ਹੋਈ ਸੀ, ਸ਼ੁਭਕਰਨ ਸਿੰਘ ਉਸ ਦਾ ਨਾਮ ਸੀ। ਤਾਂ ਪ੍ਰਿਤਪਾਲ ਸਿੰਘ ਦੇ ਪਰਿਵਾਰ, ਪ੍ਰਿਤਪਾਲ ਸਿੰਘ ਦੇ ਜਿਹੜੇ ਨੇੜਲੇ ਲੋਕ ਨੇ, ਉਹਨਾਂ ਦੀ ਇਹ ਮੰਗ ਹੈ ਕਿ ਪ੍ਰਿਤਪਾਲ ਸਿੰਘ ਨੂੰ ਪੰਜਾਬ ਦੇ ਕਿਸੇ ਹਸਪਤਾਲ ਵਿੱਚ ਟ੍ਰਾਂਸਫਰ ਕੀਤਾ ਜਾਵੇ ਹਰਿਆਣਾ ਦੇ ਹਸਪਤਾਲ ਨਾਲੋਂ, ਕਿਉਂਕਿ ਉੱਥੇ ਉਹਨਾਂ ਨੂੰ ਚੰਗਾ ਇਲਾਜ ਨਹੀਂ ਮਿਲ ਰਿਹਾ ਤੇ ਉਹਨਾਂ ਦੇ ਉੱਪਰ ਪੁਲਿਸ ਨੇ ਧਾਰਾ 307 ਵੀ ਲਗਾਈ ਹੋਈ ਹੈ। ਤੇ ਉਹਨਾਂ ਦੇ ਕਰੀਬੀਆਂ ਦਾ ਕੀ ਕਹਿਣਾ ਹੈ, ਆਓ ਇਹ ਵੀ ਸੁਣਦੇ ਹਾਂ ਪ੍ਰਿਤਪਾਲ ਸਿੰਘ ਦੇ ਬਾਰੇ ਤੇ ਉਹਨਾਂ ਨੂੰ ਪੰਜਾਬ ਦੇ ਹਸਪਤਾਲ ਦੇ ਵਿੱਚ ਦਾਖਲ ਕਰਾਉਣ ਨੂੰ ਲੈ ਕੇ।
ਪਾਲ ਸਿੰਘ ਚੱਲ ਰਹੇ ਅੰਦੋਲਨ ਦੇ ਵਿੱਚ ਆਪਣੇ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਸੀ। ਹਰਿਆਣਾ ਦੇ ਪੁਲਿਸ ਕਰਮਚਾਰੀ ਜਿਹੜੇ ਕਿ ਪੰਜਾਬ ਦੇ ਹੱਦ ਦੇ ਵਿੱਚੋਂ ਕੁਝ ਕਿਸਾਨਾਂ ਨੂੰ ਧੂੰਆਂਧਾਰ ਹਨੇਰੇ ਦੇ ਵਿੱਚੋਂ ਚੱਕ ਕੇ ਬੋਰੀਆਂ ਦੇ ਵਿੱਚ ਪਾ ਕੇ ਉਹਨਾਂ ਨੂੰ ਬੜੀ ਬੁਰੀ ਤਰ੍ਹਾਂ ਦੇ ਨਾਲ ਕੁੱਟਿਆ ਗਿਆ। ਉਹਨਾਂ ਦੇ ਵਿੱਚੋਂ ਸਾਡੇ ਪ੍ਰੀਤਪਾਲ ਸਿੰਘ, ਜੋ ਕਿ ਪਿੰਡ ਨਵਾਂ ਗਾਉਂ ਦੇ ਸਨ, ਪ੍ਰੀਤਪਾਲ ਸਿੰਘ ਨੂੰ ਬੜੀ ਬੁਰੀ ਤਰ੍ਹਾਂ ਦੇ ਨਾਲ ਕੁੱਟਿਆ। ਪ੍ਰੀਤਪਾਲ ਸਿੰਘ ਦੀਆਂ ਜਿਹੜੀਆਂ ਹੱਡੀਆਂ ਨੇ ਬਿਲਕੁਲ ਫੇਸ ਦੀਆਂ ਖਤਮ ਕੀਤੀਆਂ ਹੋਈਆਂ ਨੇ। ਪ੍ਰੀਤਪਾਲ ਸਿੰਘ ਦੇ ਸਿਰ ਦੇ ਵਿੱਚ ਵੀ ਕੁਝ ਟਾਂਕੇ ਨੇ। ਪ੍ਰੀਤਪਾਲ ਸਿੰਘ ਦੀਆਂ ਲੱਤਾਂ ਬਾਹਾਂ ਵੀ ਤੋੜੀਆਂ ਗਈਆਂ, ਨੱਕ ਦੀ ਹੱਡੀ ਤੋੜੀ ਗਈ। ਪੁਲਿਸ ਨੇ ਇੰਨਾ ਤਸ਼ੱਦਦ ਢਾਲਿਆ ਉਸ ਦੇ ਉੱਪਰ ਕਿ ਉਹਨੂੰ ਖਾੜਕੂਆਂ ਵਾਲਾ ਰੂਪ ਦਿੱਤਾ ਤੇ ਰੋਹਤਕ ਪੀਜੀਆਈ ਉਹਨੂੰ ਐਡਮਿਟ ਕਰਵਾਇਆ ਗਿਆ, ਜਿੱਥੇ ਕਿ ਉਸ ਦਾ ਬਿਲਕੁਲ ਵੀ ਇਲਾਜ ਸਹੀ ਢੰਗ ਨਾਲ ਨਹੀਂ ਹੋ ਰਿਹਾ। ਸਾਨੂੰ ਇੱਥੋਂ ਇਲਾਜ ਦੀ ਬਿਲਕੁਲ ਵੀ ਉਮੀਦ ਨਹੀਂ। ਅਸੀਂ ਸਾਰੇ ਹੀ ਕਿਸਾਨ ਜਥੇਬੰਦੀਆਂ ਅਤੇ ਸਾਰੇ ਹੀ ਲੀਡਰ ਸਾਹਿਬਾਨਾਂ ਨੂੰ, ਸਾਰੇ ਹੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰਿਆਂ ਨੂੰ ਇੱਕ ਬੇਨਤੀ ਕਰਦੇ ਹਾਂ ਕਿ ਸਾਡਾ ਸਾਥ ਦਿਓ। ਅਸੀਂ ਇੱਥੋਂ ਰੈਫਰ ਕਰਵਾਉਣਾ ਚਾਹੁੰਦੇ ਹਾਂ। ਪੁਲਿਸ ਸਾਨੂੰ ਇੱਥੋਂ ਨਿਕਲਣ ਨਹੀਂ ਦੇ ਰਹੀ। ਪੁਲਿਸ ਨੇ ਪ੍ਰੀਤਪਾਲ ਸਿੰਘ ਦੇ ਉੱਪਰ 307 ਦਾ ਪਰਚਾ ਵੀ ਦਰਜ ਕੀਤਾ ਹੋਇਆ ਹੈ।
ਤਾਂ ਇਹ ਮੰਗ ਹੈ ਕਿ ਪ੍ਰਿਤਪਾਲ ਸਿੰਘ ਹੋਰਾਂ ਨੂੰ ਪੰਜਾਬ ਦੇ ਵਿੱਚ ਟ੍ਰਾਂਸਫਰ ਕੀਤਾ ਜਾਵੇ, ਉਹਨਾਂ ਨੂੰ ਦਾਖਲ ਕੀਤਾ ਜਾਵੇ ਪੰਜਾਬ ਦੇ ਕਿਸੇ ਹਸਪਤਾਲ ਦੇ ਵਿੱਚ। ਇਹ ਤਰ੍ਹਾਂ ਹੀ ਦੂਜੀ ਖਬਰ। ਤੀਜੀ ਅਹਿਮ ਖਬਰ ਖਨੌਰੀ ਬਾਰਡਰ ਤੋਂ ਹੀ ਆਈ ਹੈ। ਖਨੌਰੀ ਬਾਰਡਰ ਤੇ ਇੱਕ 62 ਸਾਲਾ ਕਿਸਾਨ ਦਰਸ਼ਨ ਸਿੰਘ ਹੋਰਾਂ ਦੀ ਮੌਤ ਹੋ ਗਈ ਹੈ। ਖਾਣਾ ਖਾਣ ਤੋਂ ਬਾਅਦ ਉਹਨਾਂ ਦੀ ਤਬੀਅਤ ਵਿਗੜੀ ਅਜਿਹਾ ਕਿਹਾ ਜਾ ਰਿਹਾ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ, ਪਰ ਉਹਨਾਂ ਦੀ ਜਾਨ ਨਹੀਂ ਬਚਾਈ ਜਾ ਸਕੀ। 62 ਸਾਲ ਦੇ ਕਿਸਾਨ ਦਰਸ਼ਨ ਸਿੰਘ ਹੋਰਾਂ ਦੀ ਮੌਤ ਖਨੌਰੀ ਬਾਰਡਰ ਤੇ ਹੋ ਗਈ ਹੈ। ਹੁਣ ਤੁਹਾਨੂੰ ਪਤਾ ਹੈ ਕਿ ਖਨੌਰੀ ਬਾਰਡਰ ਤੇ ਇਹ ਤੀਜੀ ਮੌਤ ਹੈ। ਪਹਿਲੀ ਮੌਤ ਇੱਕ ਕਿਸਾਨ ਪ੍ਰਦਰਸ਼ਨਕਾਰੀ ਦੀ ਹੋਈ ਸੀ, ਦੂਜੀ ਮੌਤ 21 ਫਰਵਰੀ ਨੂੰ ਸ਼ੁਭਕਰਮਨ ਸਿੰਘ ਦੀ ਹੋਈ ਸੀ, 22 ਸਾਲ ਨੌਜਵਾਨ ਕਿਸਾਨ ਸੀ। ਤੀਜੀ ਮੌਤ ਹੁਣ ਹੋਈ ਹੈ ਦਰਸ਼ਨ ਸਿੰਘ ਹੋਰਾਂ ਦੀ, ਜੋ ਖਨੌਰੀ ਬਾਰਡਰ ਤੇ ਪ੍ਰਦਰਸ਼ਨ ਕਰ ਰਹੇ ਸੀ। ਇਸ ਤੋਂ ਇਲਾਵਾ Shambhu Border ਤੇ ਵੀ ਇੱਕ ਕਿਸਾਨ ਦੀ ਮੌਤ ਹੋਈ ਸੀ। ਤਾਂ ਪ੍ਰਦਰਸ਼ਨ ਦੇ ਵਿੱਚ ਹੁਣ ਤੱਕ 4 ਕਿਸਾਨਾਂ ਦੀ ਜਾਨ ਜਾ ਚੁੱਕੀ ਹੈ। ਇੱਕ ਕਿਸਾਨ ਦੀ ਸੰਘਰਸ਼ ਦੌਰਾਨ ਮੌਤ ਹੋਈ ਹੈ, ਨੌਜਵਾਨ ਕਿਸਾਨ ਦੀ, ਤਿੰਨ ਕਿਸਾਨਾਂ ਦੀ ਮੌਤ ਪ੍ਰਦਰਸ਼ਨ ਦੌਰਾਨ ਹੋਈ ਹੈ। ਤਾਂ ਜਿਹੜੀ ਹੁਣ ਇਹ ਮੌਤ ਹੋਈ ਹੈ, ਇਹ ਮੌਤ ਹੋਈ ਹੈ ਦਰਸ਼ਨ ਸਿੰਘ ਹੋਰਾਂ ਦੀ। 62 ਸਾਲ ਇਹਨਾਂ ਦੀ ਉਮਰ ਸੀ ਅਤੇ ਇਹ ਬਠਿੰਡਾ ਦੇ ਰਹਿਣ ਵਾਲੇ ਸੀ, ਜੋ ਕਿ ਖਨੌਰੀ ਬਾਰਡਰ ਤੇ ਪ੍ਰਦਰਸ਼ਨ ਲਈ ਪਹੁੰਚੇ ਹੋਏ ਸਨ। ਇਹ ਵੀ ਕਿਹਾ ਜਾ ਰਿਹਾ ਹੈ ਕਿ ਦਰਸ਼ਨ ਸਿੰਘ ਹੋਰਾਂ ਦੇ ਕੋਲ ਉਹਨਾਂ ਦੇ ਸਿਰ ਤੇ 8 ਲੱਖ ਰੁਪਏ ਦਾ ਕਰਜ਼ਾ ਸੀ। ਦੇਖੋ, 8 ਲੱਖ ਰੁਪਏ ਦਾ ਕਰਜ਼ਾ ਉਸ ਕਿਸਾਨ ਤੇ ਸੀ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਇੱਕ ਆਪਣੇ ਕਿਸਾਨ ਸਾਥੀਆਂ ਦੇ ਨਾਲ ਖਨੌਰੀ ਬਾਰਡਰ ਤੇ ਡਟੇ ਹੋਏ ਸੀ। ਹੁਣ ਖਬਰ ਇਹ ਆਈ ਕਿ ਜਦੋਂ ਖਾਣਾ ਖਾਣ ਤੋਂ ਬਾਅਦ ਉਹ ਆਰਾਮ ਕਰਨ ਜਾ ਰਹੇ ਸੀ, ਪਰ ਅਚਾਨਕ ਤਬੀਅਤ ਵਿਗੜੀ, ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ, ਜਿਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ। ਤਾਂ ਇਹ ਹੁਣ ਚੌਥੀ ਮੌਤ ਕਿਸਾਨ ਦੀ ਹੋਈ ਹੈ ਹਰਿਆਣਾ ਪੰਜਾਬ ਬਾਰਡਰ ਤੇ, ਖਨੌਰੀ ਬਾਰਡਰ ਤੇ ਪ੍ਰਦਰਸ਼ਨ ਕਰਦੇ ਹੋਏ, ਕਿਉਂਕਿ ਖਨੌਰੀ ਬਾਰਡਰ ਤੇ ਹੁਣ ਤੱਕ ਤਿੰਨ ਕਿਸਾਨਾਂ ਦੀ ਮੌਤ ਹੋਈ ਹੈ, Shambhu Border ਤੇ ਇੱਕ ਕਿਸਾਨ ਦੀ ਮੌਤ ਹੋਈ ਹੈ, ਕੁੱਲ 4 ਕਿਸਾਨਾਂ ਦੀ ਮੌਤ ਹੋਈ ਹੈ। ਤਾਂ ਇਹ ਦਰਸ਼ਨ ਸਿੰਘ ਜੀ, ਜਿਨ੍ਹਾਂ ਦੀ ਉਮਰ 62 ਸਾਲ ਸੀ, ਇਹ ਬਠਿੰਡਾ ਜ਼ਿਲ੍ਹੇ ਦੇ ਰਹਿਣ ਵਾਲੇ ਸੀ। ਇਹ ਤਰ੍ਹਾਂ ਹੀ ਤੀਜੀ ਖਬਰ, ਅਗਲੀ ਖਬਰ ਇਹ ਹੈ ਸ਼ੁਭਕਰਨ ਸਿੰਘ ਦੇ ਨਾਮ ਦੇ ਬਾਰੇ। ਸ਼ੁਭਕਰਨ ਸਿੰਘ ਉਹੀ ਨੌਜਵਾਨ ਕਿਸਾਨ ਜਿਸ ਦੀ ਖਨੌਰੀ ਬਾਰਡਰ ਤੇ 21 ਫਰਵਰੀ ਨੂੰ ਸੰਘਰਸ਼ ਦੌਰਾਨ ਮੌਤ ਹੋਈ ਸੀ, ਗੋਲੀ ਲੱਗਣ ਨਾਲ ਮੌਤ ਹੋਈ ਸੀ। ਉਸ ਦੀ ਲਾਸ਼ ਹਜੇ ਵੀ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਰੱਖੀ ਗਈ ਹੈ। ਇਹ ਮੰਗ ਕੀਤੀ ਜਾ ਰਹੀ ਹੈ ਕਿ ਉਸ ਦਾ ਪੋਸਟਮਾਰਟਮ ਨਹੀਂ ਹੋਣ ਦਿੱਤਾ ਜਾਏਗਾ, ਬਗੈਰ ਪੋਸਟਮਾਰਟਮ ਹੀ ਉਸ ਦਾ ਸੰਸਕਾਰ ਕੀਤਾ ਜਾਏਗਾ, ਪਰ ਇਸ ਦੇ ਉੱਪਰ ਹਜੇ ਕਿਸੇ ਤਰ੍ਹਾਂ ਦੀ ਕੋਈ ਸਹਿਮਤੀ ਨਹੀਂ ਬਣੀ ਹੈ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਸਰਵਨ ਸਿੰਘ ਪੰਧੇਰ ਇਸ ਸਮੇਂ ਪਟਿਆਲਾ ਦੇ ਵਿੱਚ ਮੌਜੂਦ ਨੇ ਅਤੇ ਕੀ ਇਹ ਪੋਸਟਮਾਰਟਮ ਹੋਏਗਾ ਜਾਂ ਨਹੀਂ ਹੋਏਗਾ, ਇਸ ਬਾਰੇ ਹਜੇ ਫੈਸਲਾ ਆਉਣ ਨੂੰ ਕੁਝ ਸਮਾਂ ਬਾਕੀ ਹੈ। ਪਰ ਇਸੇ ਦੇ ਵਿਚਾਲੇ ਪੰਜਾਬ ਸਰਕਾਰ ਵੱਲੋਂ ਸ਼ੁਭਕਰਨ ਸਿੰਘ ਦੇ ਪਰਿਵਾਰ ਨੂੰ 1 ਕਰੋੜ ਰੁਪਏ ਦੀ ਮਦਦ ਰਾਸ਼ੀ ਦਾ ਐਲਾਨ ਕੀਤਾ ਗਿਆ ਹੈ। ਜੀ ਹਾਂ, ਇਹ ਬਾਰ-ਬਾਰ ਕਿਹਾ ਜਾ ਰਿਹਾ ਸੀ ਅਤੇ ਵਿਰੋਧੀਆਂ ਵੱਲੋਂ ਵੀ ਇਹ ਕਿਹਾ ਜਾ ਰਿਹਾ ਸੀ ਕਿ ਇਸ ਸਾਰੇ ਅੰਦੋਲਨ ਦੇ ਵਿੱਚ ਪੰਜਾਬ ਸਰਕਾਰ ਫੇਲ ਹੋਈ ਹੈ ਤੇ ਕਿਸਾਨ ਜੋ ਨੌਜਵਾਨ ਕਿਸਾਨ ਮਰਿਆ ਉਸ ਦੇ ਪਰਿਵਾਰ ਨੂੰ ਮੁਆਵਜ਼ੇ ਦੀ ਵੀ ਮੰਗ ਕੀਤੀ ਜਾ ਰਹੀ ਸੀ ਕਿਸਾਨ ਆਗੂਆਂ ਵੱਲੋਂ ਤੇ ਵਿਰੋਧੀ ਧਿਰਾਂ ਵੱਲੋਂ ਵੀ। ਤਾਂ ਅੱਜ ਸਵੇਰੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਐਲਾਨ ਕੀਤਾ ਕਿ ਸ਼ੁਭਕਰਨ ਸਿੰਘ ਦੇ ਪਰਿਵਾਰ ਨੂੰ 1 ਕਰੋੜ ਰੁਪਏ ਦੀ ਮੁਆਵਜ਼ਾ ਰਾਸ਼ੀ ਦਿੱਤੀ ਜਾਏਗੀ ਅਤੇ ਨਾਲ ਹੀ ਇਹ ਵੀ ਐਲਾਨ ਕੀਤਾ ਕਿ ਸ਼ੁਭਕਰਨ ਸਿੰਘ ਦੀ ਛੋਟੀ ਭੈਣ ਨੂੰ ਸਰਕਾਰੀ ਨੌਕਰੀ ਵੀ ਪੰਜਾਬ ਸਰਕਾਰ ਦੇਵੇਗੀ। ਤਾਂ ਸ਼ੁਭਕਰਨ ਸਿੰਘ ਦੇ ਪਰਿਵਾਰ ਨੂੰ ਕਿਤੇ ਨਾ ਕਿਤੇ ਆਰਥਿਕ ਰਾਹਤ ਦੇਣ ਦੀ ਇਹ ਕੋਸ਼ਿਸ਼ ਕੀਤੀ ਗਈ ਹੈ। 1 ਕਰੋੜ ਰੁਪਏ ਦਾ ਮੁਆਵਜ਼ਾ, ਛੋਟੀ ਭੈਣ ਨੂੰ ਨੌਕਰੀ। ਤੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਜਦੋਂ ਇਹ ਸਾਰਾ ਟਵੀਟ ਕੀਤਾ ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ। ਪਰ ਉਹ ਗੱਲ ਵੱਖ ਹੈ ਕਿ ਵਿਰੋਧੀ ਅਤੇ ਕਿਸਾਨ ਆਗੂ ਇਹ ਬਾਰ-ਬਾਰ ਕਹਿ ਰਹੇ ਨੇ ਕਿ ਪੰਜਾਬ ਸਰਕਾਰ ਆਪਣਾ ਕਿਸ ਤਰ੍ਹਾਂ ਦਾ ਫਰਜ਼ ਨਿਭਾ ਰਹੀ ਹੈ, ਜੋ ਇਸ ਸਾਰੇ ਅੰਦੋਲਨ ਦੇ ਵਿੱਚ ਕਿਤੇ ਨਾ ਕਿਤੇ ਆਪਣਾ ਪੈਰ ਪਿਛਾਂਹ ਖਿੱਚ ਰਹੀ ਹੈ ਤੇ ਮੂਹਰੇ ਹੋ ਕੇ ਆਪਣਾ ਪੂਰਾ ਆਪਣਾ ਜੋ ਡਿਊਟੀ ਹੈ ਉਸ ਨੂੰ ਨਹੀਂ ਨਿਭਾ ਰਹੀ। ਇਹ ਬਾਰ-ਬਾਰ ਇਲਜ਼ਾਮ ਲਗਾਏ ਜਾ ਰਹੇ ਨੇ ਪੰਜਾਬ ਸਰਕਾਰ ਤੇ। ਇਹ ਤਾਂ ਰਹੀ ਇਹ ਗੱਲ। ਇਸ ਦੇ ਨਾਲ ਹੀ ਇੱਕ ਅਹਿਮ ਗੱਲ ਹੋਰ ਦੱਸਣ ਵਾਲੀ ਇਹ ਹੈ ਕਿ ਪੰਜਾਬ ਭਾਜਪਾ ਦੇ ਆਗੂ ਸੁਨੀਲ ਜਾਖੜ ਹੋਰਾਂ ਦਾ ਇੱਕ ਅਹਿਮ ਬਿਆਨ ਆਇਆ ਹੈ। ਸੁਨੀਲ ਜਾਖੜ ਹੋਰਾਂ ਨੇ ਟਵੀਟ ਕਰਕੇ ਕਿਹਾ ਹੈ ਕਿ ਸ਼ੁਭਕਰਨ ਸਿੰਘ ਦੀ ਮੌਤ ਦਾ ਉਹਨਾਂ ਨੂੰ ਬੇਹੱਦ ਦੁੱਖ ਹੈ ਤੇ ਨਾਲ ਹੀ ਉਹਨਾਂ ਨੇ ਇਹ ਕਿਹਾ ਕਿ ਜੇਕਰ ਸ਼ੁਭਕਰਨ ਸਿੰਘ ਦੀ ਮੌਤ ਦੇ ਵਿੱਚ ਜਿਸ ਸ਼ਖਸ ਦੀ ਵੀ ਸ਼ਮੂਲੀਅਤ ਹੁੰਦੀ ਹੈ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਇੱਥੇ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਪੰਜਾਬ ਦੇ ਕਿਸਾਨ ਆਗੂ ਇਹ ਵਾਰ-ਵਾਰ ਕਹਿ ਰਹੇ ਨੇ ਕਿ ਹਰਿਆਣਾ ਦੇ ਗ੍ਰਹਿ ਮੰਤਰੀ ਅਤੇ ਜ਼ਿੰਮੇਵਾਰ ਪੁਲਿਸ ਅਫਸਰਾਂ ਦੇ ਖਿਲਾਫ FIR ਦਰਜ ਕੀਤੀ ਜਾਵੇ। ਯਾਨੀ ਕਿ ਇਸ ਸਭ ਦੇ ਵਿਚਾਲੇ ਸੁਨੀਲ ਜਾਖੜ ਦਾ ਜੋ ਬਿਆਨ ਹੈ ਉਹ ਬੇਹੱਦ ਅਹਿਮ ਹੈ, ਕਿਉਂਕਿ ਪੰਜਾਬ ਬੀਜੇਪੀ ਦੇ ਉਹ ਪ੍ਰਧਾਨ ਨੇ, ਹਰਿਆਣੇ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਖੱਟਰ ਉੱਥੇ ਦੇ ਮੁੱਖ ਮੰਤਰੀ ਨੇ। ਇਸ ਕਰਕੇ ਸੁਨੀਲ ਜਾਖੜ ਇਹ ਕਹਿ ਰਹੇ ਨੇ ਕਿ ਮੈਨੂੰ ਸ਼ੁਭਕਰਨ ਸਿੰਘ ਦੇ ਪਰਿਵਾਰ ਦੇ ਨਾਲ ਹਮਦਰਦੀ ਹੈ, ਜੋ ਲੋਕ ਵੀ ਉਸ ਦੀ ਮੌਤ ਦੇ ਜ਼ਿੰਮੇਵਾਰ ਨੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਹੋਣੀ ਚਾਹੀਦੀ। ਅਹਿਮ ਬਿਆਨ ਆਪਣੇ ਆਪ ਦੇ ਵਿੱਚ। ਇਸ ਦੇ ਨਾਲ ਹੀ ਉਹਨਾਂ ਨੇ ਟਵੀਟ 'ਚ ਇਹ ਵੀ ਕਿਹਾ ਕਿ ਜੋ ਇਹ ਧਰਨਾ ਪ੍ਰਦਰਸ਼ਨ ਚੱਲ ਰਿਹਾ ਉਹ ਖਾਸ ਕਰ ਸ਼ਾਂਤਮਈ ਹੋਣਾ ਚਾਹੀਦਾ, ਕਿਸੇ ਦੀ ਵੀ ਜਾਨ ਨਹੀਂ ਜਾਣੀ ਚਾਹੀਦੀ। ਜੋ ਵੀ ਬਾਰਡਰਾਂ ਤੇ ਬੈਠੇ ਨੇ ਉਹ ਸਾਰੇ ਹੀ ਸ਼ੁਭਕਰਨ ਨੇ ਤੇ ਇਹਨਾਂ ਦੀ ਜਾਨ ਸਾਡੇ ਲਈ ਬਹੁਤ ਕੀਮਤੀ ਹੈ। ਉਹਨਾਂ ਨੇ ਕਿਸਾਨ ਆਗੂ ਨੂੰ ਅਪੀਲ ਕੀਤੀ ਹੈ ਤੇ ਸਰਕਾਰ ਨੂੰ ਵੀ ਅਪੀਲ ਕੀਤੀ। ਹਾਲਾਂਕਿ ਕੇਂਦਰ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਪੰਜਾਬ ਦੇ ਵਿੱਚ ਭਾਜਪਾ ਦੇ ਪ੍ਰਧਾਨ ਨੇ ਸੁਨੀਲ ਜਾਖੜ। ਉਹਨਾਂ ਨੇ ਕਿਹਾ ਕਿ ਟੇਬਲ ਟਾਕ ਨਾਲ ਹੀ ਗੱਲਬਾਤ ਸਿਰੇ ਲੱਗ ਸਕਦੀ ਹੈ, ਇਸ ਤਰ੍ਹਾਂ ਦੇ ਹਿੰਸਕ ਪ੍ਰਦਰਸ਼ਨਾਂ ਨਾਲ ਨਹੀਂ। ਤਾਂ ਉਹਨਾਂ ਨੇ ਇੱਕ ਪਾਸੇ ਇਹ ਅਪੀਲ ਕੀਤੀ ਕਿ ਗੱਲਬਾਤ ਦੇ ਜ਼ਰੀਏ ਹੀ ਹੱਲ ਕੱਢਿਆ ਜਾਵੇ, ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਸ਼ੁਭਕਰਨ ਸਿੰਘ ਦੀ ਮੌਤ ਦਾ ਜੋ ਵੀ ਜ਼ਿੰਮੇਵਾਰ ਹੈ ਉਸ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਤਾਂ ਇਹ ਤਾਂ ਰਹੀਆਂ ਇਹ ਖਬਰਾਂ। ਇਸ ਦੇ ਵਿਚਾਲੇ ਜਦੋਂ ਸ਼ੁਭਕਰਨ ਸਿੰਘ ਦੀ ਮੌਤ ਹੋਈ ਤਾਂ ਕੱਲ ਸ਼ਾਮ ਨੂੰ ਪ੍ਰੈਸ ਕਾਨਫਰੰਸ ਕਰਕੇ ਸੰਯੁਕਤ ਕਿਸਾਨ ਮੋਰਚਾ ਨੇ ਪ੍ਰੈਸ ਕਾਨਫਰੰਸ ਕੀਤੀ ਇੱਕ ਪਾਸੇ, ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਤੇ ਉਹਨਾਂ ਨੇ ਕਿਹਾ ਕਿ 23 ਅਤੇ 24 ਫਰਵਰੀ ਨੂੰ ਵਿਰੋਧ ਵਜੋਂ ਜੋ ਲੋਕ ਵੀ ਇਸ ਪ੍ਰੋਟੈਸਟ ਦੀ ਹਮਾਇਤ ਕਰਦੇ ਨੇ ਉਹ ਆਪਣੀਆਂ ਗੱਡੀਆਂ, ਵਾਹਨਾਂ ਅਤੇ ਘਰਾਂ ਦੇ ਉੱਪਰ ਕਾਲੀਆਂ ਝੰਡੀਆਂ ਲਗਾ ਕੇ ਪ੍ਰਦਰਸ਼ਨ ਕਰਨ ਅਤੇ ਸਰਕਾਰ ਤੱਕ ਆਪਣੀ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕਰਨ ਕਿ ਜੋ ਵੀ ਜ਼ਬਰ ਹੋਇਆ ਬਾਰਡਰ ਤੇ, ਇੱਕ ਨੌਜਵਾਨ ਕਿਸਾਨ ਦੀ ਮੌਤ ਹੋਈ ਅਤੇ ਕਈ ਲੋਕ ਜ਼ਖਮੀ ਹੋਏ, ਉਸ ਦੇ ਖਿਲਾਫ ਸਾਡਾ ਰੋਸ ਪ੍ਰਦਰਸ਼ਨ ਹੈ ਅਤੇ ਕਿਸਾਨਾਂ ਦੀ ਜੋ ਮੰਗ ਹੈ ਉਸ ਤੇ ਵੀ ਗੌਰ ਫਰਮਾਇਆ ਜਾਵੇ। ਤਾਂ ਇਸ ਨੂੰ ਲੈ ਕੇ ਕਿਸਾਨ ਆਗੂ ਵਾਰ-ਵਾਰ ਲੋਕਾਂ ਦਾ ਸਾਥ ਮੰਗ ਰਹੇ ਨੇ ਤੇ ਸੰਯੁਕਤ ਕਿਸਾਨ ਮੋਰਚਾ ਨੇ ਜੋ ਚੰਡੀਗੜ੍ਹ ਦੇ ਵਿੱਚ ਕੱਲ ਪ੍ਰੈਸ ਕਾਨਫਰੰਸ ਵੀ ਕੀਤੀ ਸੀ, ਉਹਨਾਂ ਨੇ ਕਿਹਾ ਕਿ 26 ਫਰਵਰੀ ਨੂੰ ਅਸੀਂ ਪੂਰੇ ਦੇਸ਼ ਦੇ ਵਿੱਚ ਕੇਂਦਰ ਸਰਕਾਰ ਦੇ ਖਿਲਾਫ ਟਰੈਕਟਰ ਮਾਰਚ ਕਰਨ ਦੀ ਤਿਆਰੀ ਕਰ ਰਹੇ ਹਾਂ। ਜੋ ਵੀ ਜਿੱਥੇ ਵੀ ਹੈ ਉਹ ਕਿਸਾਨ ਲੰਮੀਆਂ ਵਹੀਰਾਂ ਘੱਤ ਕੇ ਟਰੈਕਟਰ ਲੈ ਕੇ ਹਾਈਵੇ ਤੇ ਉਤਰਨ, ਹਾਈਵੇ ਦਾ ਇੱਕ ਪਾਸਾ ਬਲੌਕ ਕਰਨ, ਪ੍ਰਦਰਸ਼ਨ ਵਜੋਂ ਇੱਕ ਪਾਸਾ ਚੱਲਦੇ ਰਹਿਣ ਦੇਣ ਤਾਂ ਕਿ ਲੋਕਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਾ ਹੋਵੇ। ਇਹਦੇ ਨਾਲ ਹੀ ਸੰਯੁਕਤ ਕਿਸਾਨ ਮੋਰਚਾ ਨੇ ਕਿਹਾ ਕਿ 14 ਮਾਰਚ ਨੂੰ ਅਸੀਂ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਇਕੱਠੇ ਹੋ ਰਹੇ ਹਾਂ, ਮਹਾਪੰਚਾਇਤ ਕਰਾਂਗੇ ਅਤੇ ਉਸ ਤੋਂ ਬਾਅਦ ਅਸੀਂ ਅੱਗੇ ਦਾ ਫੈਸਲਾ ਲਵਾਂਗੇ ਕਿ ਜੋ ਕੇਂਦਰ ਸਰਕਾਰ ਵੱਲੋਂ ਪਹਿਲੇ ਕਿਸਾਨੀ ਅੰਦੋਲਨ ਦੇ ਵਿੱਚ ਵਾਅਦੇ ਕੀਤੇ ਗਏ ਸੀ ਉਹ ਕਦੋਂ ਪੂਰੇ ਕੀਤੇ ਜਾਣਗੇ ਤੇ ਅੱਗੇ ਦਾ ਐਕਸ਼ਨ ਪਲਾਨ ਉਸ ਤੋਂ ਬਾਅਦ ਆਰੰਭਿਆ ਜਾਏਗਾ। ਤਾਂ ਇਹ ਸੀਗੀਆਂ ਕਿਸਾਨ ਅੰਦੋਲਨ ਦੇ ਨਾਲ ਜੁੜੀਆਂ ਹੋਈਆਂ ਅਹਿਮ ਜਾਣਕਾਰੀਆਂ, ਜਿਸ ਤੋਂ ਬਾਅਦ ਇਹ 4-5 ਖਬਰਾਂ ਨਿਕਲ ਕੇ ਆਏ ਜੋ ਤੁਹਾਨੂੰ ਜਾਣਨੀਆਂ ਜ਼ਰੂਰੀ ਸੀ। ਕਿਸਾਨ ਅੰਦੋਲਨ ਦੇ ਨਾਲ ਜੋ ਵੀ ਅਪਡੇਟ ਆਏਗੀ ਅਸੀਂ ਵਾਰ-ਵਾਰ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਵਾਂਗੇ। ਉਸ ਵੇਲੇ ਤੱਕ ਤੁਸੀਂ ਦੇਖਦੇ ਰਹੋ PTC news. ਧੰਨਵਾਦ।